ਮੁਸਕਾਨ।
ਅੱਜ ਤੁਹਾਡੇ ਜਿਹੜੇ ਹੈਗੇ ਆ 600 ਦੇ ਵਿੱਚੋਂ 600 ਅੰਕ ਪ੍ਰਾਪਤ ਕੀਤੇ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਪਹਿਲੀ ਤੋਂ ਲੈ ਕੇ ਫਸਟ ਕਲਾਸ ਤੋਂ ਲੈ ਕੇ ਮੈਂ ਏਟਥ ਕਲਾਸ ਤੱਕ ਵਧੀਆ ਅੰਕ ਪ੍ਰਾਪਤ ਕੀਤੇ ਆ ਅਤੇ ਮੈਂ ਅੱਗੇ ਵੀ ਕਲਾਸਾਂ ਬਾਰ੍ਹਵੀਂ ਤੱਕ ਵੀ ਮੈਂ ਇੱਦਾਂ ਹੀ ਅੰਕ ਪ੍ਰਾਪਤ ਕਰਾਂ ਜਿੱਦਾਂ ਮੈਂ ਹੁਣ ਕਰਦੀ, ਵਧੀਆ ਅੰਕ ਪ੍ਰਾਪਤ ਕਰਾਂ ਅਤੇ ਮੈਂ ਵਧੀਆ ਵਿੱਦਿਆ ਹਾਸਲ ਕਰਾਂ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਾਂ।
ਬੇਟਾ ਕੀ ਏਮ ਆ ਤੁਹਾਡਾ?
ਟੀਚਰ।
ਓਕੇ ਪੜ੍ਹਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੋਵੇ ਤੁਹਾਨੂੰ?
ਔਨਲਾਈਨ ਪੜ੍ਹਾਈ 'ਚ ਆਉਂਦੀ ਹੈ ਸਮੱਸਿਆ, ਉੱਦਾਂ ਸਕੂਲ 'ਚ ਕੋਈ ਵੀ ਸਮੱਸਿਆ ਨਹੀਂ ਆਉਂਦੀ। ਔਨਲਾਈਨ ਪੜ੍ਹਾਈ ਜਦੋਂ ਹੁਣ ਕਰੋਨਾ ਵਾਇਰਸ ਦਾ ਕਰਕੇ ਚੱਲ ਰਹੀ ਆ ਔਨਲਾਈਨ ਪੜ੍ਹਾਈ ਤਾਂ ਉਹਦੇ ਵਿੱਚ ਸਮੱਸਿਆ ਆਉਂਦੀ ਆ ਕਈ ਵਾਰ ਮੋਬਾਈਲ 'ਤੇ ਸਮੱਸਿਆ ਆਉਂਦੀ ਕਈ ਵਾਰ ਮੇਰਾ ਇੱਕ ਵੱਡਾ ਭਰਾ ਵੀ ਪੜ੍ਹਦਾ ਹੈ ਅਤੇ ਅਸੀਂ ਦੋਨੋਂ ਰਲ ਮਿਲ ਕੇ ਕੰਮ ਕਰਦੇ ਮੋਬਾਈਲ 'ਤੇ। ਕਈ ਵਾਰ ਫਿਰ ਕਰ ਨਹੀਂ ਕਰ ਹੁੰਦਾ, ਕਈ ਵਾਰੀ ਉੱਦਾਂ ਰਲ ਮਿਲ ਕੇ ਕਰ ਲੈਂਦੇ ਹਾਂ। ਫਿਰ ਇੱਕ ਟਾਈਮ 'ਤੇ ਜਦੋਂ ਸਾਡੀਆਂ ਕਲਾਸਿਸ ਲੱਗਦੀਆਂ ਉਦੋਂ ਥੋੜ੍ਹਾ ਔਖਾ ਹੁੰਦਾ।
ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
Government high school Nurpur.
Okay ਕਿੰਨੇ ਬੱਚੇ ਸੀ ਤੁਹਾਡੇ ਨਾਲ ਪੜ੍ਹਦੇ?
ਤਰਤਾਲੀ।
ਓਕੇ ਜਿਵੇਂ ਕਿ ਅੱਜ ਜਿਹੜੇ ਹੈਗੇ ਬੱਚੇ ਆਨਲਾਈਨ ਪੜ੍ਹ ਰਹੇ ਹੈਗੇ ਆ ਉਹਨਾਂ ਨੂੰ ਕੀ ਮੈਸੇਜ ਦਵੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਘਰ ਬੈਠ ਕੇ ਵਧੀਆ ਪੜ੍ਹਾਈ ਕਰੋ ਅਤੇ ਆਪਣੀਆਂ ਕਲਾਸਿਸ ਜਿਹੜੀਆਂ ਜੁਆਇਨ ਕਰੋ ਅਤੇ ਘਰ ਬੈਠ ਕੇ ਵੀ ਸਕੂਲ ਜਿੰਨਾ ਹੀ ਪੜ੍ਹੋ ਅਤੇ ਜੋ ਕਿ ਤੁਹਾਨੂੰ ਕਰੋਨਾ ਵਾਇਰਸ ਦਾ ਕਰਕੇ ਤੁਹਾਡੀ ਪੜ੍ਹਾਈ ਪਿੱਛੇ ਨਾ ਪੈ ਜਾਵੇ।
ਹਾਂਜੀ ਆਂਟੀ ਕੀ ਨਾਮ ਜੀ?
ਮਨਜੀਤ ਕੌਰ।
ਅੱਜ ਤੁਹਾਡੇ ਬੇਟੀ ਨੇ ਜਿਹੜਾ ਹੈਗਾ ਇੱਕ ਤੁਹਾਡਾ ਨਾਮ ਰੋਸ਼ਨ ਕੀਤਾ ਆ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਆਪਣੇ ਬਹੁਤ ਖੁਸ਼ੀ ਹੋਈ ਆ ਕਿ ਵਧੀਆ ਨੰਬਰ ਲੈ ਕੇ ਪਾਸ ਹੋਈ ਆ। ਵੈਸੇ ਤਾਂ ਸ਼ੁਰੂ ਤੋਂ ਹੀ ਫਸਟ ਹੀ ਆਉਂਦੀ ਰਹੀ ਆ ਅਤੇ ਹੁਣ ਵੀ ਫਸਟ ਆਣ ਕੇ ਬਹੁਤ ਵਧੀਆ ਖੁਸ਼ੀ ਹੋਈ ਬੋਰਡ ਦੀ ਕਲਾਸ ਦੇ ਵਿੱਚੋਂ ਵਧੀਆ ਨੰਬਰ ਲਏ ਆ ਅਤੇ ਅੱਗੇ ਵੀ ਅਗਾਂਹ ਵੀ ਇਹ ਵਧੀਆ ਹੀ ਨੰਬਰ ਲੈ ਕੇ ਆਸ ਕਰਦੇ ਕਿ ਵਧੀਆ ਹੀ ਨੰਬਰ ਲਊਗੀ।
ਜਿਹੜੇ ਹੋਰ ਵੀ ਬੱਚੇ ਪੜ੍ਹਦੇ ਆ ਉਹਨਾਂ ਨੂੰ ਕੀ ਮੈਸੇਜ ਦਵੋਗੇ?
ਉਹਨਾਂ ਨੂੰ ਇਹੀ ਕਹਿਣਾ ਕਿ ਜਿੱਦਾਂ ਹਰ ਇੱਕ ਬੱਚਾ ਵਧੀਆ ਪੜ੍ਹੇ ਤਾਂ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ, ਕੁੜੀਆਂ ਮੁੰਡਿਆਂ ਦੇ ਬਰਾਬਰ ਖੜ੍ਹੀਆਂ ਹੁੰਦੀਆਂ। ਇਸ ਤਰ੍ਹਾਂ ਹੀ ਪੜ੍ਹਾਈ ਕਰਨ ਬੱਚੇ ਤਾਂ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ।
ਨਾਮ?
ਹਾਂਜੀ, ਮੈਂ ਸੁਖਵਿੰਦਰ ਸਿੰਘ, ਪਿੰਡ ਬਿੱਲਾ ਨਵਾਬ ਅਤੇ ਦਰਗਾਵਾਦ ਦਾ ਵਸਨੀਕ। ਮੇਰੇ ਤਿੰਨ ਬੱਚੇ, ਦੋ ਲੜਕੇ ਅਤੇ ਇੱਕ ਲੜਕੀ, ਮੁਸਕਾਨ। ਸਰਕਾਰੀ ਹਾਈ ਸਕੂਲ ਨੂਰਪੁਰ ਵਿੱਚ ਅੱਠਵੀਂ ਜਮਾਤ ਵਿੱਚੋਂ ਨੰਬਰ ਵਧੀਆ ਲੈ ਕੇ ਪਾਸ ਹੋਈ। ਇਹਦੇ ਵਿੱਚ ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰ ਸਾਰਿਆਂ ਸਾਨੂੰ ਪਰਿਵਾਰ ਨੂੰ ਖੁਸ਼ੀ ਬਹੁਤ ਜ਼ਿਆਦਾ ਹੈ।
ਵੀਰ ਜੀ ਜਿਵੇਂ ਕਿ ਅੱਜ ਜਿਹੜਾ ਹੈਗਾ ਕਿਹਾ ਜਾਂਦਾ ਹੈ ਕਿ ਲੜਕੀਆਂ ਜਿਹੜੀਆਂ ਲੜਕਿਆਂ ਤੋਂ ਘੱਟ ਨਹੀਂ ਕੀ ਮੈਸੇਜ ਦਵੋਗੇ?
ਦੇਖੋ ਜੀ, ਬੱਚੇ ਤਾਂ ਸਾਰੇ ਸੇਮ ਹੀ ਹੁੰਦੇ ਆ, ਲੜਕੇ ਜਾਂ ਲੜਕੀਆਂ 'ਚ ਫਰਕ ਤਾਂ ਇਹੀ ਆ ਵੀ ਲੜਕੀਆਂ ਹੁਣ ਤਰੱਕੀ ਜ਼ਿਆਦੀਆਂ ਕਰਦੀਆਂ, ਵੀ ਇਸ ਗੱਲ ਦਾ ਵੀ ਮਾਣ ਆ ਵੀ ਜਾਣੀ ਪੜ੍ਹਾਈ ਵਿੱਚ ਜ਼ਿਆਦਾ ਕਾਮਯਾਬ ਵੀ ਹੁੰਦੀਆਂ। ਵੀ ਅੱਗੇ ਤੋਂ ਵੀ ਜਿੱਦਾਂ ਸਾਰੇ ਬੱਚੇ ਕਾਮਯਾਬ ਹੋਣ ਤਾਂ ਵਧੀਆ ਗੱਲ ਆ। ਸਰਕਾਰੀ ਸਕੂਲਾਂ ਵਿੱਚ ਬਹੁਤ ਵਧੀਆ ਇਹਨਾਂ ਨੂੰ ਮਿਲ ਰਹੀ ਆ ਵਿੱਦਿਆ ਅਤੇ ਕੋਈ ਚ ਜਾਣੀ ਕਿ ਦਿੱਕਤ ਨਹੀਂ ਆ ਰਹੀ।
ਜਿਵੇਂ ਕਿ ਅੱਜ ਕੱਲ੍ਹ ਮਾਂ-ਬਾਪ ਚਾਹੁੰਦੇ ਆ ਸਾਡੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਹੀ ਪੜ੍ਹਨ, ਪਰ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਸਰਕਾਰੀ ਸਕੂਲਾਂ 'ਚ ਪੜ੍ਹਾ ਰਹੇ, ਕੀ ਕਹਿਣਾ ਚਾਹੁੰਦੇ ਆ?
ਅਸੀਂ ਵੀ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹ ਕੇ ਜਿੱਦਾਂ ਵਿੱਦਿਆ ਹਾਸਲ ਕੀਤੀ ਸੀ ਪਹਿਲਾਂ, ਤਾਂ ਉਸ ਤੋਂ ਬਾਅਦ ਵਿੱਚ ਵੀ ਬੱਚੇ ਵੀ ਅਸੀਂ ਸਰਕਾਰੀ ਸਕੂਲ ਦੇ ਵਿੱਚ ਹੀ ਲਾਏ। ਅਤੇ ਵਧੀਆ ਪੜ੍ਹਾਈ ਆ ਅਤੇ ਅਗਾਂਹ ਬੱਚੇ ਵੀ ਵਧੀਆ ਪੜ੍ਹ ਰਹੇ ਆ।